ਇਹ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ, ਗਿੱਦੜਬਾਹਾ ਦੇ ਪਿੰਡ ਧੂਲਕੋਟ ਦੇ ਸਿਹਤ ਕੇਂਦਰ ਦੀਆਂ ਨੇ। ਦਰਅਸਲ ਪਿੰਡ ਦੇ ਸਾਬਕਾ ਸਰਪੰਚ ਦੇ ਵੱਲੋਂ ਸਿਹਤ ਕੇਂਦਰ ਦੇ ਨਾਲ ਰਹਿੰਦੇ ਪਰਿਵਾਰ ਤੇ ਕਥਿਤ ਤੌਰ ਤੇ ਦੋਸ਼ ਲਾਏ ਹੈ ਕਿ ਇਸ ਪਰਿਵਾਰ ਦੇ ਵੱਲੋਂ ਪਹਿਲਾਂ ਕੰਧ ਢਾਈ ਗਈ, ਕੰਧ ਢਾਹ ਕੇ ਫਿਰ ਜਿਹੜੀ ਇਸ ਇਮਾਰਤ ਦੇ ਵਿੱਚ ਲੌਕਟੇਲ ਲਾਈ ਗਈ ਸੀ ਪੰਚਾਇਤ ਦੇ ਵੱਲੋਂ, ਉਹ ਲੋਕ ਪੁੱਟੀ ਗਈ। ਤਾਂ ਉਹਨਾਂ ਦਾ ਕਥਿਤ ਤੌਰ ਤੇ ਦੋਸ਼ ਹੈ ਕਿ ਉਕਤ ਪਰਿਵਾਰ ਵੱਲੋਂ ਕੰਧ ਢਾਹ ਕੇ ਸਿਹਤ ਕੇਂਦਰ ਦੇ ਵਿੱਚ ਜਿਹੜੀ ਖਾਲੀ ਥਾਂ ਪਈ ਸੀ, ਉਸ ਤੇ ਕਬਜ਼ਾ ਕਰਨਾ ਸੀ, ਜਿਸ ਕਰਕੇ ਇਹ ਕੰਧ ਢਾਈ ਗਈ ਆ। ਤਾਂ ਉਧਰ ਸਿਹਤ ਵਿਭਾਗ ਵੀ ਹਰਕਤ ਦੇ ਵਿੱਚ ਆਇਆ। ਸਿਹਤ ਵਿਭਾਗ ਵੱਲੋਂ ਇਸ ਬਾਰੇ ਪੁਲਿਸ ਨੂੰ ਲਿਖਤੀ ਤੌਰ ਤੇ ਸੂਚਨਾ ਦਿੱਤੀ ਗਈ ਹੈ ਕਿ ਸਿਹਤ ਵਿਭਾਗ ਦੀ ਜਿਹੜੀ ਕੰਧ ਢਾਈ ਗਈ ਆ। ਤਾਂ ਉੱਥੇ ਹੀ ਦੱਸ ਦਈਏ ਕਿ ਦੂਜੇ ਪਾਸੇ ਤਸਵੀਰਾਂ ਇਹ ਸਾਹਮਣੇ ਆਈਆਂ ਨੇ ਕਿ ਮਨਰੇਗਾ ਮਜ਼ਦੂਰਾਂ ਦੇ ਵੱਲੋਂ ਇਹ ਕੰਧ ਦੀ ਜਿਹੜੀ ਮੁੜ ਉਸਾਰੀ ਦੇ ਲਈ ਇਸ ਦੀਆਂ ਜਿਹੜੀਆਂ ਇੱਟਾਂ ਝਾੜ ਝਾੜ ਕੇ ਰੱਖੀਆਂ ਗਈਆਂ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਇੱਥੇ ਕੋਈ ਗੇੜਾ ਨਹੀਂ ਮਾਰਿਆ ਗਿਆ, ਪਰ ਉਸ ਤੋਂ ਪਹਿਲਾਂ ਜੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਿਹਤ ਕੇਂਦਰ ਦੇ ਵਿੱਚ ਜਿਹੜੇ ਮਨਰੇਗਾ ਮਜ਼ਦੂਰ ਬਕਾਇਦਾ ਤੌਰ ਤੇ ਲਾਏ ਗਏ ਨੇ, ਜਿਹੜੇ ਕਿ ਇੱਟਾਂ ਸਾਫ਼ ਕਰ ਰਹੇ ਨੇ। ਤਾਂ ਕਥਿਤ ਤੌਰ ਤੇ ਜਿਹੜੇ ਪਿੰਡ ਦੇ ਸਾਬਕਾ ਸਰਪੰਚ ਹੈ, ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਲਾਏ ਗਏ ਨੇ ਕਿ ਇਹ ਕੰਧ ਢਾਈ ਗਈ ਹੈ, ਕੰਧ ਢਾਹ ਕੇ ਇਸ ਤੇ ਕਬਜ਼ਾ ਕਰਨਾ ਸੀ ਅਤੇ ਇਮਾਰਤ ਦੇ ਵਿੱਚੋਂ ਜਿਹੜੀਆਂ ਲੌਕਟੇਲ ਹੈ, ਇੱਟ ਪੱਟੀ ਗਈ ਹੈ। ਤਾਂ ਪਰ ਦੂਜੇ ਪਾਸੇ ਪਰਿਵਾਰ ਵੀ ਸਾਹਮਣੇ ਆਇਆ ਹੈ, ਉਹ ਪਰਿਵਾਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ।
ਪਿਛਲੇ ਸਮੇਂ ਪੰਚਾਇਤ ਨੇ ਸਿਹਤ ਕੇਂਦਰ ਬਣਾਇਆ ਸੀਗਾ, ਉਸ ਤੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਆ। ਉਹਨਾਂ ਨੇ ਕੰਧ ਢਾਤੀ ਆ, ਉਹਨਾਂ ਦੀ ਪੂਰੇ ਤਾਚ ਆ ਜੀ ਉਹ ਕੰਧ ਢਾਉਣ 'ਚ, ਤੇ ਕੁਛ ਫਰਸ਼ ਵੀ ਪੱਟਤੀ ਉਹਨਾਂ ਨੇ।
ਇਹ ਬੰਦੇ ਕੌਣ ਸੀ ਜਿਨ੍ਹਾਂ ਨੇ ਫਰਸ਼ ਪੱਟਤੀ, ਕੰਧ ਢਾਤੀ?
ਇਹ ਆਪ ਨਾਲ ਸੰਬੰਧ ਰੱਖਦੇ ਆ ਜੀ ਤੇ ਕੁਛ ਬੰਦੇ ਵਿੱਚ ਹੋਰ ਵੀ ਆ ਕਨੈਕਟਨ। ਤੇ ਇਸ ਕਰਕੇ ਪਿਛਲੇ ਸਮੇਂ ਵੀ ਗ੍ਰਾਮ ਸਭਾ ਹੋਈ ਸੀ, ਧਮਕੀ ਦਿੱਤੀ ਗਈ ਸੀ ਵੀ ਉਸ ਅਸੀਂ ਡਿਸਪੈਂਸਰੀ ਤੇ ਕਬਜ਼ਾ ਕਰਾਂਗੇ।
ਹੁਣ ਕਬਜ਼ਾ ਕੌਣ ਕਰ ਰਿਹਾ ਬਾਈ?
ਹੁਣ ਸੇਵਕ ਸਿੰਘ, ਉਹਦਾ ਬੇਟਾ ਜੀ ਇੰਦਰ ਸਿੰਘ ਤੇ ਕੁਝ ਲੋਕ ਹੋਰ ਆ ਜਿਹੜੇ ਹਲਾਸ਼ੇਰੀ ਦੇ ਰਹੇ ਆ।
ਤੇ ਸਿਹਤ ਵਿਭਾਗ ਸਿਹਤ ਵਿਭਾਗ ਦੇ ਵੀ ਧਿਆਨ 'ਚ ਹੈ ਮਾਮਲਾ?
ਸਿਹਤ ਵਿਭਾਗ ਦੇ ਧਿਆਨ 'ਚ ਹੈ ਜੀ ਸਾਰਾ ਕੁਝ। ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਇਹੀ ਬੇਨਤੀ ਹੈ ਸਾਡੀ ਵੀ ਜੋ ਵੀ ਕਬਜ਼ਾ ਕੀਤਾ ਉਹ ਹਟਾਇਆ ਜਾਵੇ।
ਅੱਜ ਸੁਬਾਹ ਸਾਨੂੰ ਪਤਾ ਲੱਗਿਆ ਸੀ ਕਿ ਧੂਲਕੋਟ ਸਾਡੇ ਉੱਥੇ ਸੈਂਟਰ ਦੇ ਉੱਤੇ ਕਿਸੇ ਨੇ ਕੰਧ ਢਾਤੀ ਹੈ। ਫਿਰ ਅਸੀਂ ਉਹਦੇ ਵਾਸਤੇ ਪੁਲਿਸ ਨੂੰ ਇੱਕ ਇਤਲਾਹ ਕਰ ਦਿੱਤੀ ਹੈ ਤੇ ਅਸੀਂ ਆਪਦੇ ਵੱਲੋਂ ਪੂਰੇ ਐਕਸ਼ਨ ਲੈ ਲਿਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਇੱਕ ਤੁਹਾਡੇ ਤੇ ਕੰਧ ਢਾਉਣ ਦਾ ਇਲਜ਼ਾਮ ਲੱਗਿਆ, ਕਹਿੰਦੇ ਕਬਜ਼ਾ ਕਰਦੇ।
ਉਹ ਨਹੀਂ ਜੀ, ਕੰਧ ਜਿਹੜੀ ਡਿੱਗੀ ਹੈ ਨਾ, ਉਹ ਟਰਾਲੀ ਲੱਗ ਗਈ, ਬੈਕ ਕਰਦੇ ਸੀ, ਉਹ ਅਸੀਂ ਕੱਢ ਦਿਆਂਗੇ। ਉਹ 'ਚ ਕਿੰਨਾ ਕੁ ਇਲਜ਼ਾਮ ਹੈ ਫਿਰ? ਅਸੀਂ ਇਹਨੇ ਕੱਢ ਦਿਆਂਗੇ।
ਇਹ ਕਿਵੇਂ ਢਹਿ ਗਈ ਬਈ?
ਟਰਾਲੀ ਬੈਕ ਕਰਦੇ, ਮੁੰਡਾ ਅਣਜਾਣ ਸੀਗਾ, ਬ੍ਰੇਕ ਲੱਗੇ ਨਹੀਂ, ਟਰਾਲੀ ਵਿੱਚ ਲੱਗ ਗਈ।
ਤੇ ਜਿਹੜੇ ਇਲਜ਼ਾਮ ਲਾ ਰਹੇ ਇਹਦੇ?
ਇਹ ਇਲਜ਼ਾਮ ਐਵੇਂ ਲਾ ਰਹੇ ਜਿਹੜੇ ਲਾ ਰਹੇ, ਕੰਧ ਅਸੀਂ ਆਖਦੇ ਪੰਚਾਇਤ ਨੂੰ ਅਸੀਂ ਕੱਢ ਦਿਆਂਗੇ।
ਇਹ ਪਹਿਲਾਂ ਤੁਸੀਂ ਛੱਡੀ ਸੀ ਜਗ੍ਹਾ ਇਹ?
ਨਹੀਂ ਸਰ, ਧੱਕੇ ਨਾਲ ਵਲੀ ਉਹਨੇ।
ਅੱਛਾ।
ਧੱਕੇ ਨਾਲ ਵਲੀ ਸੀ ਸਾਥੋਂ।
ਪਹਿਲਾਂ ਕਿਤੇ?
ਤਾਂ ਹੀ ਉਸੇ ਨੇ, ਸਰਪੰਚ ਨੇ ਵਲੀ ਧੱਕੇ ਨਾਲ, ਤਾਂ ਹੀ ਹੁਣ ਸਾਡੇ ਤੇ ਇਲਜ਼ਾਮ ਲਾਉਂਦਾ ਵੀ ਇਹਨੇ ਕੰਧ ਢਾਤੀ।
ਅੱਛਾ। ਅੱਛਾ, ਜਾਣ ਕੇ ਇਲਜ਼ਾਮ ਲਾਉਂਦਾ ਹੈ।
ਹਾਂ, ਜਾਣ ਕੇ ਇਲਜ਼ਾਮ ਲਾਉਂਦਾ, ਤਾਂ ਟਰਾਲੀ ਲੱਗ ਗਈ ਨਾਲ। ਤਾਂ ਪੰਚਾਇਤ ਨੂੰ ਪਤਾ, ਅਸੀਂ ਦੱਸਿਆ ਵੀ ਬਈ ਕੱਢ ਦਿਆਂਗੇ।